ਇੱਕ ਪਾਸੇ ਵਾਰਿਸ ਪੰਜਾਬ ਦੇ ਅਕਾਲੀ ਦਲ ਸੀ, ਸਿਮਰਨਜੀਤ ਸਿੰਘ ਮਾਨ ਉਹਨਾਂ ਦਾ ਅਕਾਲੀ ਦਲ ਸੀ, ਗਿਆਨੀ ਹਰਪ੍ਰੀਤ ਸਿੰਘ ਉਹਨਾਂ ਦਾ ਇਹ ਅਕਾਲੀ ਦਲ ਸੀ, ਹੋਰ ਸਮਾਜ ਸੇਵੀ ਬਥੇਰੇ ਗਏ। ਕੀ ਲੋਕਾਂ ਨੇ ਨਕਾਰਤੇ ਫਿਰ ਇਹ?
ਨਕਾਰੇ ਨਹੀਂ, ਸੋਚ ਤੇ ਲੋਕਾਂ 'ਚ ਹੈਗੀ ਆ।
ਇੱਕ ਉਹ ਫੇਜ਼ ਹੈ ਨਾ, ਮੰਨ ਲਓ ਥੋੜਾ ਸਮਾਂ ਪਹਿਲਾਂ ਹੀ ਜਦੋਂ ਅੰਮ੍ਰਿਤਪਾਲ ਨੇ ਹੁੰਝਾ ਫੇਰ ਜਿੱਤ ਮੰਨ ਲਓ ਸਭ ਤੋਂ ਪਹਿਲੀ ਦਰਜ ਕੀਤੀ।
ਨਹੀਂ, ਅੰਮ੍ਰਿਤਪਾਲ ਦਾ ਕੇਸ ਅਲੱਗ, ਇਹਨਾਂ ਦਾ ਅਲੱਗ। ਇੱਕ ਤੇ ਅੰਮ੍ਰਿਤਪਾਲ ਆਪ ਉੱਥੇ ਲੀਡਰ ਸੀ, ਚਿਹਰਾ ਸੀ। ਇੱਕ ਉਹ ਜਿਸ ਤਰ੍ਹਾਂ ਲਾਂਚ ਕੀਤਾ ਗਿਆ ਸੰਤ ਜਰਨੈਲ ਸਿੰਘ ਦੇ ਭਿੰਡਰਾਂ ਵਾਲੇ ਦੇ ਰੂਪ 'ਚ, ਹਾਲਾਂਕਿ ਉਹਨਾਂ ਨੂੰ ਵੀ ਕਾਫੀ ਬੱਦੂ ਕਰਨ ਦੀ ਕੋਸ਼ਿਸ਼ ਕੀਤੀ ਉਹਨਾਂ ਨੇ। ਤੁਸੀਂ ਉਹ ਦੇਖੋ ਤੇ ਉਹਨੂੰ ਜਿਸ ਕਿਸਮ ਨਾਲ ਅਰੈਸਟ ਕੀਤਾ ਜੀ, ਹੁਣ ਉੱਥੇ ਚਲਾ ਗਿਆ ਜੀ, ਹੁਣ ਉੱਥੇ ਲੁੱਕ ਗਿਆ ਜੀ, ਹੁਣ ਉੱਥੇ ਆ ਜੀ, ਜਿਵੇਂ ਸਰੈਂਡਰ ਕਰਾਇਆ ਬਾਅਦ ਵਿੱਚ ਫਾਈਨਲੀ ਅਰੈਸਟ ਕੀਤਾ, ਉਹ ਇੱਕ ਬੜਾ ਡਰਾਮੈਟਿਕ ਸੀ।
ਹਾਂਜੀ। ਹੂੰ ਜੀ।
ਉਹਨੂੰ ਵੀ ਉਹਦੇ ਨਾਲ ਉਹਦੇ ਇਮੇਜ ਨੂੰ, ਉਹਦੇ ਅਕਸ਼ ਨੂੰ ਡੈਂਟ ਪਿਆ, ਠੇਸ ਲੱਗੀ।
ਹੂੰ ਡੈਂਟ ਪਿਆ। ਹੂੰ
ਪਰ ਕਿਉਂਕਿ ਉਹਨੂੰ ਫੜ ਲਿਆ ਗਿਆ ਤੇ ਲੋਕਾਂ ਨੇ ਰਿਐਕਸ਼ਨ, ਜਿਵੇਂ ਸਿੱਧੂ ਮੂਸੇਵਾਲੇ ਦੀ ਡੈਥ ਤੋਂ ਬਾਅਦ ਰਿਐਕਸ਼ਨ 'ਚ ਸਿਮਰਨਜੀਤ ਸਿੰਘ ਮਾਨ ਨੂੰ ਬਣਾਤਾ, ਤੇ ਉਹ ਰਿਐਕਸ਼ਨ ਸਿੱਧਾ ਸਿੱਧਾ ਸੀ।
ਹੂੰ
ਇੱਥੇ ਹੁਣ ਸੰਦੀਪ ਨੇ ਕੋਈ ਕੰਮ ਕੀਤਾ, ਸੰਦੀਪ ਖੜਾ ਹੁੰਦਾ ਤੇ ਗੱਲ ਕੋਈ ਹੋਰ ਹੋਣੀ ਸੀਗੀ।
ਉਹ ਭਰਾ ਸੀ, ਇਸ ਕਰਕੇ ਉਹ ਫੈਕਟਰ ਨਹੀਂ ਚੱਲਿਆ ਉਹ ਉਹਦਾ ਅੱਗੇ।
ਉਹ ਭਰਾ ਦਾ ਨਹੀਂ ਤੇ ਭਰਾ ਇੱਕ ਗੈਰ ਸਿਆਸੀ ਟੋਟਲੀ, ਉਹਨੇ ਜਿਹੜੀਆਂ ਸਟੇਟਮੈਂਟਾਂ ਵੀ ਦਿੱਤੀਆਂ ਜੋ ਉਹਨਾਂ ਨੇ ਮੀਡੀਆ ਦੇ ਵਿੱਚ, ਤੇ ਉਹ ਕੋਈ ਬਹੁਤੀਆਂ ਸਿਆਸੀ ਵਾਲੀਆਂ ਚੁਸਤ ਸਟੇਟਮੈਂਟ ਆ ਵੀ ਗੱਲ ਕਹਿਣੀ
ਹੂੰ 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 ਇਹ ਸਟੇਟਮੈਂਟ ਨੂੰ ਵੀ ਮੰਨ ਲਓ ਕਹਿ ਰਹੇ ਸੀ ਵੀ ਇਸ ਤਰੀਕੇ ਨਾਲ ਕਹਿਣ ਦੀ ਕੀ ਲੋੜ ਸੀ।
ਕੀ ਲੋੜ ਸੀ ਵੀ ਨਹੀਂ ਅਕਾਲੀ ਦਲ ਨੇ ਜਿੱਤ ਜਾਣਾ ਸੀ।
ਹੂੰ ਹੂੰ ਵੀ ਤੁਹਾਡੀ ਸਟੇਟਮੈਂਟ ਦੇ ਵਿੱਚ ਉਹ ਦੂਜੇ ਨੂੰ ਤੁਸੀਂ ਆਪ ਹੀ ਵੱਡਾ ਦਿਖਾਤਾ।
ਇਹ ਵੀ ਇੱਕ ਜਾਣੀ ਰਾਜਨੀਤਿਕ ਤੌਰ ਤੇ ਕੱਚੀ ਸਟੇਟਮੈਂਟ।